ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ, ਜਲਾਓ ਲਾਸ਼ ਨੂੰ, ਰਾਖ ਕਰ ਦੋ, ਰਾਖ ਕਰ ਦੋ, ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥੋਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ, ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਕਬਰ ਵਿੱਚ ਦੇਹੀ ਪਈ ਹੈ, ਬਹੁਤ ਲੰਬੇ ਸਮੇਂ ਤੱਕ ਪਏਗੀ, ਜਿਤਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਵਸ ਹੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਂਦਾ ਰਹੇਗਾ। ਦੂਰ ਕਿਉਂ ਜਾਓ, ਇਸ ਤਰ੍ਹਾਂ ਦੇ ਮੰਡਲਾਉਣ ਵਾਲੀਆਂ ਰੂਹਾਂ ਨੜਿਨਵੇਂ ਫੀਸਦੀ ਮੁਸਲਮਾਨ ਆਉਂਦੀਆਂ ਨੇ, ਅਗਲਾ ਜਨਮ ਨਹੀਂ ਆਉਂਦਾ, ਕਿਉਂਕਿ ਦੇਹੀ ਪਈ ਹੈ ਕਬਰ ਦੇ ਵਿੱਚ, ਪਕੜ ਲਓ। ਦੂਰ ਕਿਉਂ ਜਾਓ, ਬਾਬਾ ਫਰੀਦ ਵੀ ਐਸਾ ਕਹਿੰਦੇ ਨੇ, ਇਹ ਨਿਮਾਣੀਆਂ ਰੂਹਾਂ, ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮੱਲ ਕੇ ਬੈਠ ਜਾਣਗੇ, ਪਰਿਕਰਮਾ ਕਰਦੇ ਰਹਿਣਗੇ, ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੌਤ ਹੈ ਕਿ ਕਿਆਮਤ ਵਾਲੇ ਦਿਨ ਅਜ਼ਰਾਈਲ ਫਰਿਸ਼ਤਾ ਫਨੇਰੀ ਵਜਾਏਗਾ, ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਵਿੱਚ ਪੇਸ਼ ਆਉਣਗੀਆਂ। ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ, ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ। ਭਾਰਤ ਦੇ ਰਿਸ਼ੀ ਮੁਨੀ ਸੰਤ ਅਵਤਾਰ, ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ, ਇਸ ਦੇਹੀ ਦੀ ਪਕੜੀ ਨਾ ਰਹੇ, ਅੱਗੇ ਜਾਏ, ਇਹਦਾ ਜਨਮ ਹੋਵੇ, ਇਹ ਭਟਕੇ ਨਾ, ਜਲਾ ਦੋ। ਕੁਝ ਹੱਡੀਆਂ ਬਚ ਗਈਆਂ ਨੇ, ਰਾਖ ਬਚ ਗਈ ਹੈ, ਇਹ ਵੀ ਕਿਸੇ ਦਰਿਆ ਦੇ ਵਿੱਚ ਪਾ ਦਿਓ, ਕੁਝ ਨਾਮ ਨਿਸ਼ਾਨ ਰਵੇ ਹੀ ਨਾ।